ਸਤਿ ਸ੍ਰੀ ਅਕਾਲ Punjab. ਮੈਂ ਰਾਜ ਗਿੱਲ, Punjab ਰਾਜ ਮਹਿਲਾ ਕਮਿਸ਼ਨ ਤੋਂ ਚੇਅਰਪਰਸਨ ਤੁਹਾਡੇ ਰੂਬਰੂ ਹੋਈ ਹਾਂ। ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰ ਭਰੇ ਬਜ਼ੁਰਗ ਮਾਤਾਏਂ, ਭੈਣਾਂ ਤੇ ਬੱਚਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਇੱਕ ਆਪਣੇ ਦਿਲ ਦੀ ਗਹਿਰਾਈਆਂ ਤੋਂ ਥੋੜ੍ਹੀਆਂ ਗੱਲਾਂ ਕਰਨਾ ਚਾਹੁੰਦੀ ਸੀ ਤੇ ਦੱਸਣਾ ਚਾਹੁੰਦੀ ਸੀ ਕਿ ਕਮਿਸ਼ਨ ਦੇ ਅੰਦਰ ਸਾਡੇ ਕਿਸ ਤਰ੍ਹਾਂ ਦੇ ਕੇਸ ਆਉਂਦੇ ਨੇ, ਕਿਸ ਤਰ੍ਹਾਂ ਅਸੀਂ ਉਹਨਾਂ ਦਾ ਨਿਪਟਾਰਾ ਕਰਦੇ ਹਾਂ ਤੇ ਕਿਸ ਤਰੀਕੇ ਦੇ ਨਾਲ ਜਿਹੜੀਆਂ ਮਾਤਾਵਾਂ, ਭੈਣਾਂ ਜਿਨ੍ਹਾਂ ਨੂੰ ਨਹੀਂ ਵੀ ਪਤਾ ਕਿ ਇੱਥੇ ਕਿੱਦਾਂ ਅਪਰੋਚ ਕਰਨਾ, ਉਹਦੇ ਬਾਰੇ ਤੁਹਾਨੂੰ ਮੈਂ ਦੱਸਣ ਲਈ ਆਈ ਹਾਂ। ਸਾਡੇ ਕਮਿਸ਼ਨ ਦੇ ਅੰਦਰ ਤੇ ਕਾਫੀ ਸਾਰੇ ਕੇਸ ਆਉਂਦੇ ਨੇ, ਚਾਹੇ ਡੋਮੈਸਟਿਕ ਵਾਇਲੈਂਸ ਦਾ ਵੀ ਆਉਂਦਾ ਆ, ਰਿਲੇਟਡ ਮਾਤਾਵਾਂ ਤੇ ਬਜ਼ੁਰਗ ਭੈਣਾਂ ਦਾ ਵੀ ਆਉਂਦਾ ਆ, ਤੇ ਛੋਟੀਆਂ ਬੱਚਿਆਂ ਦੇ ਵੀ ਆਉਂਦੇ ਆ, ਚਾਹੇ ਉਹ ਪੜ੍ਹਦੀਆਂ ਨੇ, ਚਾਹੇ ਉਹ ਕੰਮ ਕਰਦੀਆਂ ਨੇ। ਇੱਥੇ ਹਰ ਤਰ੍ਹਾਂ ਦੇ ਕੇਸ ਮੇਰੇ ਕੋਲ ਆਉਂਦੇ ਨੇ। ਪਰ ਅੱਜ ਜਿਹੜਾ ਅਸੀਂ ਟੌਪਿਕ ਚੂਜ਼ ਕੀਤਾ ਹੈ ਗੱਲ ਕਰਨ ਦੇ ਲਈ ਤੁਹਾਡੇ ਸਾਹਮਣੇ, ਉਹ ਹੈਗਾ ਸਾਡੇ ਬਜ਼ੁਰਗ ਜਿਹੜੇ ਹੈਗੇ ਨੇ, ਮਾਤਾਵਾਂ ਜਾਂ ਸਾਡੇ ਪੇਰੈਂਟਸ ਜਿਹੜੇ ਹੈਗੇ ਨੇ, ਉਹਨਾਂ ਦੇ ਨਾਲ ਸਮਾਜ ਦੇ ਅੰਦਰ ਕਿਸ ਤਰੀਕੇ ਦੇ ਨਾਲ ਵਧੀਕੀਆਂ ਹੋ ਰਹੀਆਂ ਨੇ, ਜਿਹੜੇ ਬੱਚੇ ਨੇ ਉਹਨਾਂ ਦੀ ਦੇਖਭਾਲ ਨਹੀਂ ਕਰ ਰਹੇ ਤੇ ਜਿਹੜੇ ਉਹ ਪੇਰੈਂਟਸ ਨੇ ਉਹ ਕਦੇ ਗਲੀਆਂ 'ਚ ਰੁਲਦੇ ਨੇ, ਕਦੇ ਆਸ਼ਰਮ 'ਚ ਜਾਂਦੇ ਨੇ, ਕਦੇ ਗੁਰਦੁਆਰਿਆਂ 'ਚ ਬੈਠਦੇ ਨੇ। ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਦੇਖੋ, ਜਿਹੜੇ ਮਾਂ-ਬਾਪ ਤੁਹਾਨੂੰ ਬਚਪਨ ਦੇ ਵਿੱਚ ਕਿੰਨੇ ਲਾਡ ਪਿਆਰ ਦੇ ਨਾਲ ਪਾਲਦੇ ਨੇ, ਆਪਣਾ ਪੇਟ ਕੱਟ ਕੇ ਉਹ ਤੁਹਾਡੇ ਦੇ ਲਈ ਹਰ ਤਰ੍ਹਾਂ ਦੀਆਂ ਸਹੂਲਤਾਂ ਦਿੰਦੇ ਨੇ, ਉਹਨਾਂ ਦੇ ਲਈ ਤੁਸੀਂ ਅੱਜ ਜਿਹੜੇ ਨੇ ਉਹ ਆਪਣੇ ਲਈ ਟਾਈਮ ਨਹੀਂ ਕੱਢਦੇ। ਜਦੋਂ ਉਹਨਾਂ ਦੀ ਪ੍ਰਾਪਰਟੀ ਤੁਹਾਨੂੰ ਮਿਲ ਜਾਂਦੀ ਹੈ, ਪੈਸੇ ਮਿਲ ਜਾਂਦੇ ਨੇ, ਤੇ ਤੁਸੀਂ ਉਹਨਾਂ ਨੂੰ ਘਰੋਂ ਬਾਹਰ ਕੱਢ ਦਿੰਦੇ ਹੋ। ਦੇਖੋ, ਜਦੋਂ ਤੁਸੀਂ ਬਾਲਕ ਸੀਗੇ, ਤੁਸੀਂ ਇੰਨਾ ਉਹ ਸਮਰੱਥ ਨਹੀਂ ਸੀਗੇ ਕਿ ਆਪਣਾ ਖਾਣਾ ਖਾ ਸਕੋ, ਨਹਾ ਸਕੋ, ਆਪਣਾ ਕੰਮ ਕਰ ਸਕੋ। ਇਹੀ ਉਹ ਮਾਂ-ਬਾਪ ਨੇ ਜਿਨ੍ਹਾਂ ਨੇ ਬਚਪਨ 'ਚ ਤੁਹਾਨੂੰ ਸਾਰਾ ਦਿੱਤਾ, ਪਾਲਿਆ, ਪੜ੍ਹਾਇਆ, ਲਿਖਾਇਆ, ਤੁਰਨਾ ਸਿਖਾਇਆ, ਬੋਲਣਾ ਸਿਖਾਇਆ। ਲੇਕਿਨ ਅੱਜ ਜਦੋਂ ਬਜ਼ੁਰਗ ਮਾਂ-ਬਾਪ ਇਸ ਹਾਲਤ 'ਚ ਆ ਜਾਂਦੇ ਨੇ, ਕਦੇ ਬਿਮਾਰੀ ਕਰਕੇ ਜਾਂ ਫਾਈਨੈਂਸਸ ਦੀ ਕਮੀ ਕਰਕੇ, ਤੇ ਤੁਸੀਂ ਉਹੀ ਹਾਲਤ ਦੇ ਜਿਹੜੇ ਮਾਂ-ਬਾਪ ਨੇ ਉਹਨਾਂ ਨੂੰ ਘਰੋਂ ਕੱਢ ਦਿੰਦੇ ਹੋ। ਲੇਕਿਨ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ ਕਿ ਬਜ਼ੁਰਗ ਮਾਂ-ਬਾਪ ਦੇ ਕੋਲ ਵੀ ਬਹੁਤ ਸਾਡੇ ਕਾਨੂੰਨੀ ਦਾਇਰੇ ਦੇ ਅੰਦਰ ਬਹੁਤ ਜਿਹੜੇ ਅਧਿਕਾਰ ਨੇ, ਜਿਹੜੇ ਕਿ ਸ਼ਾਇਦ ਕਦੇ ਉਹਨਾਂ ਨੂੰ ਨਹੀਂ ਵੀ ਪਤਾ ਹੁੰਦਾ ਤੇ ਉਹਨਾਂ ਦਾ ਇਸਤੇਮਾਲ ਵੀ ਨਹੀਂ ਕਰ ਸਕਦੇ ਉਹ। ਔਰ ਮੈਂ ਵਾਰਨ ਵੀ ਕਰਨਾ ਚਾਹੁੰਦੀ ਹਾਂ ਬੱਚਿਆਂ ਨੂੰ ਜੋ ਕਿ ਇਸ ਤਰੀਕੇ ਦੀ ਹਰਕਤ ਕਰਦੇ ਨੇ। ਤੁਸੀਂ ਸੋਚਦੇ ਹੋ ਕਿ ਤੁਸੀਂ ਆਪਣੇ ਮਾਂ-ਬਾਪ ਨੂੰ ਘਰੋਂ ਕੱਢ ਦਿੱਤਾ ਤੇ ਉਹ ਵਿਚਾਰੇ ਰੁਲਦੇ ਤੁਰਦੇ ਫਿਰਦੇ ਰਹਿਣਗੇ, ਉਹਨਾਂ ਨੂੰ ਕੁਝ ਪਤਾ ਨਹੀਂ ਹੈ। ਲੇਕਿਨ ਮੇਰੇ ਕੋਲ ਬਹੁਤ ਐਸੇ ਕੇਸਿਸ ਆਉਂਦੇ ਨੇ ਜਿਨ੍ਹਾਂ ਨੂੰ ਕਿ ਸਹਾਇਤਾ ਦੀ ਲੋੜ ਹੁੰਦੀ ਹੈ। ਜਿਹੜੇ ਬਜ਼ੁਰਗ ਮਾਂ-ਬਾਪ ਨੇ, ਉਹਨਾਂ ਦੇ ਲਈ ਸਾਡੇ ਜਿਹੜੇ ਹੈਗਾ ਆ ਪ੍ਰੋਵੀਜ਼ਨ ਬਣਿਆ, ਲੀਗਲ ਪ੍ਰੋਵੀਜ਼ਨ ਬਣਿਆ ਹੋਇਆ ਕਿ Section 19 of the Hindu Adoption Maintenance Act of 1956, ਜਿਸ ਦੇ ਅੰਦਰ ਕੀ ਚਾਹੇ ਵਿਡੋਜ਼ ਹੋ ਜਾਣ ਜਾਂ ਉਹ ਬਜ਼ੁਰਗ ਬਹੁਤ ਹੋ ਗਏ ਨੇ, ਆਪਣਾ ਆਪਣਾ ਖਿਆਲ ਨਹੀਂ ਰੱਖ ਸਕਦੇ, ਉਹਦੇ ਅੰਡਰ ਜਿਹੜੀ ਹੈ ਇਹ ਕ੍ਰਿਮੀਨਲ ਪ੍ਰੋਸੀਜਰ ਜਿਹੜਾ ਆ, ਉਹ ਆਪਣੇ ਬੱਚਿਆਂ ਦੇ ਕੋਲੋਂ ਅਨਕੰਡੀਸ਼ਨਲੀ ਮੇਨਟੇਨੈਂਸ ਲੈ ਸਕਦੇ ਨੇ। ਮੇਨਟੇਨੈਂਸ ਜਿਹੜਾ ਐਕਟ ਹੈਗਾ, ਫਿਰ senior citizen the Act, Parents and Senior Citizen Act 2007, ਇਹਦੇ ਅੰਡਰ ਵੀ ਉਹ ਲੀਗਲ ਹੇਅਰ, ਚਾਹੇ ਉਹਨਾਂ ਦੀ ਪ੍ਰਾਪਰਟੀ ਦੇ ਕੋਈ ਵੀ ਹੋਵੇ, ਚਾਹੇ ਬੱਚੇ ਨੇ, ਚਾਹੇ ਗ੍ਰੈਂਡ ਬੱਚੇ ਨੇ, ਕੋਈ ਵੀ ਹੋਏਗਾ, ਉਹਨਾਂ ਦੇ ਕੋਲੋਂ ਇਹ ਲੀਗਲੀ ਵੀ ਲੈ ਸਕਦੇ ਨੇ। ਸਾਡੇ ਸਮਾਜ ਦੇ ਅੰਦਰ ਇੱਥੇ ਇੰਨਾ ਪਹੁੰਚਣ ਦੀ ਕੀ ਨੌਬਤ ਆ ਗਈ ਹੈ ਕਿ ਸਾਨੂੰ ਲੀਗਲ ਫਾਈਟ ਕਰਨਾ ਪੈ ਰਿਹਾ ਆਪਣੀ ਮੈਡੀਕਲ ਹੈਲਪ ਦੇ ਲਈ, ਆਪਣੀ ਸਿਹਤ ਦੀ ਦੇਖਭਾਲ ਕਰਨ ਦੇ ਲਈ ਜਾਂ ਈਵਨ ਕਿ ਆਪਣਾ ਖਾਣਾ ਖਾਣ ਦੇ ਲਈ। ਇਹ Punjab ਦੇ ਅੰਦਰ ਵੀ ਇਹ ਜਿਹੜੀ ਪ੍ਰੋਬਲਮ ਹੈ, ਇਹ ਕਾਫੀ ਵੱਧਦੀ ਜਾ ਰਹੀ ਹੈ। ਅਸੀਂ ਜਾਂਦੇ ਹਾਂ, ਅਸੀਂ ਦੇਖਦੇ ਹਾਂ ਕਿ ਜਿਹੜੇ ਆਸ਼ਰਮ ਬਣੇ ਹੋਏ ਨੇ, ਆਸ਼ਰਮ ਦੇ ਅੰਦਰ ਅੱਜ ਕੱਲ੍ਹ ਜਿਹੜੇ ਬਜ਼ੁਰਗ ਨੇ, ਉਹਨਾਂ ਦੀ ਗਿਣਤੀ ਬਹੁਤ ਵੱਧਦੀ ਜਾ ਰਹੀ ਹੈ, ਜਿਨ੍ਹਾਂ ਦੇ ਅੰਦਰ ਬਹੁਤ ਪੜ੍ਹੇ ਲਿਖਾ ਵਰਗ ਵੀ ਹੈ ਤੇ ਨਿਮਨ ਵਰਗ ਵੀ ਹੈਗਾ ਉਹਦੇ ਅੰਦਰ। ਇੱਥੋਂ ਪਤਾ ਲੱਗਦਾ, ਜਦੋਂ ਕਹਿੰਦੇ ਨੇ ਨਾ ਕਿ ਆਸ਼ਰਮ ਦੇ ਅੰਦਰ ਆਸ਼ਰਮ ਵਧਣੇ ਸ਼ੁਰੂ ਹੋ ਜਾਣ ਜਾਂ ਆਸ਼ਰਮ ਦੇ ਅੰਦਰ ਬੈਠੇ ਜਿਹੜੇ ਬਜ਼ੁਰਗ ਨੇ, ਉਹਨਾਂ ਦੀ ਤਾਦਾਦ ਜਿਹੜੀ ਵਧਣੀ ਸ਼ੁਰੂ ਹੋ ਜਾਵੇ, ਤੇ ਪਤਾ ਲੱਗਦਾ ਕਿ ਸਾਡਾ ਸਮਾਜ ਜਿਹੜਾ ਉਹ ਮੋਰਲੀ ਕਿੱਥੇ ਤੱਕ ਗਿਰ ਚੁੱਕਿਆ ਹੈ। ਮੈਂ ਹਰ ਇੱਕ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਆਪਣੇ ਜਿਹੜੇ ਮਾਂ-ਬਾਪ ਹੈ, ਇਹ ਨਹੀਂ ਸੋਚਣਾ ਕਿ ਉਹਨਾਂ ਦੀ ਜਿਹੜੀ ਪ੍ਰਾਪਰਟੀ ਸਾਨੂੰ ਮਿਲ ਗਈ ਹੈ, ਹੁਣ ਸਾਨੂੰ ਲੋੜ ਨਹੀਂ ਹੈ। ਇਹ ਪ੍ਰਾਪਰਟੀ ਜਿਹੜੀ ਹੈ, ਇਹ ਰਿਵਰਸ ਵੀ ਹੋ ਸਕਦੀ ਹੈ। ਮੇਰੇ ਕੋਲ ਬੜੇ ਕੇਸ ਆਏ ਨੇ ਜਿਨ੍ਹਾਂ ਨੂੰ ਅਸੀਂ ਇਨੀਸ਼ੀਏਟ ਕੀਤਾ ਹੈ, ਜੋ ਕਿ ਬੱਚਿਆਂ ਨੇ ਪ੍ਰਾਪਰਟੀ ਲੈਣ ਤੋਂ ਬਾਅਦ ਉਹਨਾਂ ਨੂੰ ਘਰੋਂ ਕੱਢਿਆ। ਅਸੀਂ ਉਹਨਾਂ ਨੂੰ ਰਿਵਰਸ ਕਰਾਉਣ ਦੀ ਵੀ ਸਾਡੇ ਕੋਲ ਕਾਨੂੰਨ ਦਾ ਦਾਇਰੇ ਦੇ ਅੰਦਰ ਵੀ ਇਹ ਰਾਈਟ ਹੈਗਾ ਔਰ ਅਸੀਂ ਉਹ ਕਰਾਵਾਂਗੇ। ਬੱਚਿਆਂ ਨੂੰ ਜਿਹੜੇ ਹੈ, ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਮੋਰਲੀ ਜਿਹੜੀ ਹੈ ਤੁਹਾਡੀ ਰਿਸਪੌਂਸਿਬਿਲਿਟੀ, ਇਹ ਆਪਣੇ ਪੇਰੈਂਟਸ ਨੂੰ ਦੇਖਭਾਲ ਕਰਨ ਦੀ ਹੈਗੀ ਹੈ। ਔਰ ਇਹ ਜਿਹੜਾ ਕਾਨੂੰਨੀ ਸੋਚਦੇ ਨੇ ਵੀ ਨਹੀਂ ਕਰ ਸਕਦੇ, ਉਹ ਮਾਂ-ਬਾਪ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੈ, ਇਸ ਤਰੀਕੇ ਦੇ ਨਾਲ ਬਾਹਰ ਕੱਢਿਆ ਗਿਆ, ਉਹ ਕਮਿਸ਼ਨ ਦੇ ਅੰਦਰ ਆਉਣ, ਸਾਨੂੰ ਅਪਰੋਚ ਕਰਨ, ਅਸੀਂ ਉਹਨਾਂ ਦੀ ਪੂਰੀ ਸਹਾਇਤਾ ਕਰਾਂਗੇ ਔਰ ਜਿਹੜੀ ਪ੍ਰਾਪਰਟੀ ਉਹਨਾਂ ਨੇ ਦੇਤੀ ਆ, ਉਹਨੂੰ ਰਿਵਰਸ ਵੀ ਕਰਾਂਗੇ। ਔਰ ਇੱਥੇ ਨਾਲ ਨਾਲ ਮੇਰੀ ਇੱਕ ਅਪੀਲ ਵੀ ਹੈ ਬਜ਼ੁਰਗ ਪੇਰੈਂਟਸ ਦੇ ਲਈ ਕਿ ਜਿੰਦੇ ਜੀ ਆਪਣੀ ਜਿਹੜੀ ਪ੍ਰਾਪਰਟੀ ਹੈ, ਤੁਸੀਂ ਕਦੇ ਵੀ ਪੂਰੀ ਦੀ ਪੂਰੀ ਪ੍ਰਾਪਰਟੀ ਬੱਚਿਆਂ ਦੇ ਨਾਂ ਨਹੀਂ ਲਵਾਉਣੀ ਚਾਹੀਦੀ। ਨਹੀਂ ਤਾਂ ਕਦੇ ਇਹ ਨਹੀਂ ਹੈ ਕਿ ਹਰ ਕੋਈ ਇੱਕੋ ਜਿਹਾ ਹੁੰਦਾ, ਪਰ ਕੁਝ ਜਿਹੜੇ ਬੱਚੇ ਨੇ, ਉਹ ਜਿਹੜੇ ਆ ਉਹ ਇਸ ਤਰੀਕੇ ਦੇ ਹਾਲਾਤਾਂ ਦੇ ਵਿੱਚ ਪੈਦਾ ਹੋ ਜਾਂਦੇ ਨੇ ਕਿ ਬਈ ਜਿਹੜਾ ਇਹਨਾਂ ਨੂੰ ਘਰੋਂ ਕੱਢ ਦਿਓ, ਸਾਨੂੰ ਨਹੀਂ ਚਾਹੀਦਾ। ਆਪਣੇ ਉਹ ਕਹਿੰਦੇ ਨੇ ਕਿ ਸਾਡੀ ਹੁਣ ਆਪਣੀ ਫੈਮਿਲੀ ਹੋ ਗਈ, ਅਸੀਂ ਆਪਣੀ ਫੈਮਿਲੀ ਨੂੰ ਦੇਖੀਏ ਕਿ ਆਪਣੇ ਪੇਰੈਂਟਸ ਨੂੰ ਦੇਖੀਏ। ਇਹ ਬਹੁਤ ਹੀ ਜ਼ਿਆਦਾ ਇੱਕ ਕੁਰੀਤੀ ਹੈ ਸਾਡੇ ਸਮਾਜ ਦੀ, ਜਿਸ ਨੂੰ ਕਿ ਠੀਕ ਕਰਨ ਦੀ ਲੋੜ ਹੈ ਔਰ ਜਿਹੜੇ ਮਾਂ-ਬਾਪ ਇਸ ਟਾਈਮ ਦੇ ਬਜ਼ੁਰਗ ਹੈਗੇ ਨੇ, ਉਹਨਾਂ ਦੇ ਨਾਲ ਖੜਨ ਦੀ ਲੋੜ ਹੈ ਔਰ ਉਹਨਾਂ ਦੇ ਜਿਹੜੇ ਉਹਨਾਂ ਦੇ ਹੱਕ ਨੇ, ਉਹ ਪੂਰਾ ਦਿਲਾਉਣ ਦੇ ਲਈ ਕਮਿਸ਼ਨ ਦੇ ਅੰਦਰ ਮੈਂ ਪੂਰੀ ਵਚਨਬੱਧ ਹਾਂ। ਕੋਈ ਵੀ ਬਜ਼ੁਰਗ ਮਾਂ-ਬਾਪ ਜਿਹੜੇ ਨੇ, ਉਹ ਮੈਨੂੰ ਅਪਰੋਚ ਕਰ ਸਕਦੇ ਨੇ ਅਗਰ ਉਹ ਐਸੇ ਕਿਸੇ ਹਾਲਾਤ ਦੇ ਅੰਦਰ ਆਉਂਦੇ ਨੇ। ਹਰ ਹਫਤੇ ਮੈਂ ਤੁਹਾਡੇ ਰੂਬਰੂ ਹੁੰਦੀ ਰਵਾਂਗੀ ਔਰ ਹਰ ਹਫਤੇ ਇੱਕ ਨਾ ਇੱਕ ਪ੍ਰੋਬਲਮ ਜਿਹੜੀ ਸਮਾਜ ਦੇ ਅੰਦਰ ਚੱਲਦੀ ਜਾ ਰਹੀ ਹੈ, ਉਸ ਦੇ ਬਾਰੇ ਆਪਾਂ ਡਿਸਕਸ ਕਰਦੇ ਰਵਾਂਗੇ। ਅੱਜ ਮੇਰਾ ਜਿਹੜਾ ਮੁੱਦਾ ਸੀਗਾ, ਇਹ ਬਜ਼ੁਰਗ ਮਹਿਲਾਵਾਂ ਨੂੰ ਲੈ ਕੇ, ਬਜ਼ੁਰਗ ਪੇਰੈਂਟਸ ਨੂੰ ਲੈ ਕੇ ਸੀਗਾ ਔਰ ਬਹੁਤ ਜਲਦੀ ਨੈਕਸਟ ਵੀਕ ਮੈਂ ਇੱਕ ਹੋਰ ਟੌਪਿਕ ਦੇ ਉੱਤੇ ਤੁਹਾਡੇ ਨਾਲ ਰੂਬਰੂ ਹੁੰਦੀ ਰਵਾਂਗੀ। ਔਰ ਜਿਹੜੀਆਂ ਮਾਤਾਵਾਂ ਜਾਂ ਭੈਣਾਂ ਬਾਹਰ ਬੈਠੀਆਂ ਨੇ, ਬਹੁਤ ਦੂਰ ਨੇ, ਉਹ ਸਾਡੇ ਤੱਕ ਨਹੀਂ ਪਹੁੰਚ ਸਕਦੀਆਂ, ਮੈਂ ਉਹਨਾਂ ਨੂੰ ਇਹ ਕਹਾਂਗੀ ਕਿ ਸਾਡੇ ਜਿਹੜੇ ਕਮਿਸ਼ਨ ਦੀ ਈਮੇਲ ਹੈ ਔਰ ਕਮਿਸ਼ਨ ਦੇ ਜਿਹੜੇ ਨੰਬਰ ਨੇ, ਉਹਦੇ ਉੱਤੇ ਆਪਣਾ ਪ੍ਰਸ਼ਨ ਵੀ ਭੇਜ ਸਕਦੇ ਨੇ। ਔਰ ਉਹ ਜਿਹੜੇ ਲੈਟਰਸ ਨੇ, ਪ੍ਰਸ਼ਨ ਨੇ, ਮੈਂ ਅਗਲੇ ਸੈਸ਼ਨ ਤੋਂ ਬਾਅਦ ਹਰ ਇੱਕ ਦੇ ਟਾਈਮ ਦੇ ਉੱਤੇ ਜਿੰਨੇ ਵੀ ਪ੍ਰਸ਼ਨ ਹੋਣਗੇ, ਉਹਨਾਂ ਨੂੰ ਆਨਸਰ ਦੇਣ ਦੀ ਕੋਸ਼ਿਸ਼ ਕਰਾਂਗੀ। ਔਰ ਜਿੱਥੇ ਤੱਕ ਹੋ ਗਏ ਲੀਗਲ ਜਿਹੜੇ ਐਕਟਸ ਉਹਨਾਂ ਦੇ ਉੱਤੇ ਲੱਗ ਸਕਦੇ ਨੇ, ਉਹਨਾਂ ਦੇ ਰਾਈਟਸ ਨੇ, ਉਹਨਾਂ ਦੇ ਬਾਰੇ ਵੀ ਮੈਂ ਦੱਸਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।